ਆਹ ਬੈੱਡ ਦੀ ਕੀਮਤ ਬਾਈ ਹੁਣ 1,65,000 ਕਰਤਾ ਆਹ ਸਾਹੀ ਟੇਬਲ ਕਰਕੇ ਸਿਰਫ ਇਹਦੇ ਵਿੱਚ। ਬਾਈ, ਇਹਦੇ ਵਿੱਚ ਪੈਸੇ ਪੂਸੇ ਪਾ ਕੇ ਦਊਂਗੇ?
ਨਾ ਬਾਈ, ਤੁਸੀਂ ਕੰਮ ਤਾਂ ਦੇਖੋ, ਪਿੱਤਲ ਦਾ ਹੋਇਆ ਵਿਆ, ਇਹਦੇ ਕਿਹੜਾ ਕੋਈ ਲੋਹੇ ਦਾ ਕੰਮ ਹੋਇਆ ਵਿਆ ਜਾਂ ਉੱਤੇ।
ਨਹੀਂ, ਚੀਜ਼ ਤਾਂ ਬਾਈ ਸੋਹਣੀ ਆ, ਪਰ 1,65,000 ਦੀ।
ਬਾਈ, 1,65,000 ਚ ਕੱਲੀ ਸੈਟੀ ਥੋੜੀ ਹੈ, ਇਹਦੇ ਵਿੱਚ ਸਾਰਾ ਟਾਹਲੀ ਦੇ ਵਿੱਚ ਬਣਿਆ ਹੋਇਆ ਬੈੱਡ ਵੀ ਹੈ। ਆ ਕਢਾਈ ਦਾ ਕੰਮ ਹੋਇਆ ਦੇਖੋ, ਸਾਰੀ ਹੱਥੀਂ ਕਢਾਈ ਹੋਈ ਆ। ਮੂਹਰੇ ਵੀ ਇਸ ਤਰ੍ਹਾਂ ਇਹੀ ਡਿਜ਼ਾਈਨ ਹੈ, ਪਿੱਛੇ ਵੀ ਇਹੀ ਡਿਜ਼ਾਈਨ ਹੈ।
ਬੈੱਡ ਵੀ ਮਹਿੰਗਾ ਬਈ 1 ਲੱਖ 65 ਚ।
ਬਾਕਸ ਬੈੱਡ ਟਾਹਲੀ ਦੇ ਵਿੱਚ ਬਣਿਆ ਹੋਇਆ ਤੇ ਇਹਦੇ ਨਾਲ 6 ਇੰਚੀ ਇਕੱਲੇ 20,000 ਰੁਪਏ ਦੇ ਗੱਦੇ ਗੱਦੀ ਨੇ, ਇਹ ਵੀ ਇਹਦੇ ਨਾਲ ਫ੍ਰੀ ਨੇ, ਸਾਰੇ ਸੌਫਟੀ ਦੇ ਵਿੱਚ ਗੱਦੇ ਨੇ।
ਗੱਦੇ ਲਾ ਕੇ 1,65,000 ਦਾ ਕਰਤਾ ਬਾਈ।
ਬਾਈ, ਇਹਦੇ ਨਾਲ ਅਲਮਾਰੀ ਵੀ ਹੈ, 7x5 ਦਾ ਵੱਡਾ ਸਾਈਜ਼ ਅਲਮਾਰੀ ਦਾ, ਡੂੰਘੀ ਬਹੁਤ ਜ਼ਿਆਦਾ, ਕੋਈ ਚੋਰ ਸਾਈਜ਼ ਨਹੀਂ, ਸਾਰੀ ਟਾਹਲੀ ਦੇ ਵਿੱਚ ਬਣੀ ਹੋਈ ਹੈ ਤੇ ਸਾਰਾ ਉੱਤੇ ਹੈਵੀ ਪਿੱਤਲ ਦਾ ਕੰਮ ਹੋਇਆ ਹੋਇਆ ਹੈਗਾ।
ਹਾਂਜੀ। ਹੂੰ ਹੂੰ ਹੂੰ
ਤੇ ਇਹਦੇ ਨਾਲ ਹੀ ਡਰੈਸਿੰਗ ਟੇਬਲ ਵੀ ਹੈ। ਆਮ ਤੌਰ ਤੇ ਮਾਰਕੀਟ ਦੇ ਵਿੱਚ ਨਾ ਛੋਟੇ ਡਰੈਸਿੰਗ ਹੁੰਦੇ ਨੇ, ਵਿਦਆਊਟ ਸਟੋਰੇਜ ਵਾਲੇ ਹੁੰਦੇ ਨੇ।
ਹੂੰ। ਹਾਂਜੀ, ਇਹ ਚੌੜਾ।
ਇੱਕ ਤੇ ਇਹਦੇ ਅੰਦਰ ਸਟੋਰੇਜ ਹੈ, 2.5 ਫੁੱਟ ਚੌੜਾ, ਸ਼ੀਸ਼ਾ ਵਗੈਰਾ ਹਜੇ ਇਹਦੇ ਤੇ ਲੱਗੂਗਾ, ਇਹ ਡਰੈਸਿੰਗ ਵੀ ਨਾਲ ਹੀ ਹੈ।
ਹੂੰ। ਸ਼ੀਸ਼ਾ ਲੱਗ ਕੇ ਦਊਂਗੇ।
ਤੇ ਇਹਦੇ ਨਾਲ ਹੀ ਸਕੀਮ ਇੱਥੇ ਤੱਕ ਹੀ ਨਹੀਂ ਹੈਗੀ, ਇਹਦੇ ਨਾਲ LED panel ਵੀ, ਇਹ ਵੀ ਸਾਰਾ ਟਾਹਲੀ ਦੇ ਵਿੱਚ ਬਣਿਆ ਹੋਇਆ ਹੈਗਾ, ਉੱਤੇ ਸਾਰਾ ਪਿੱਤਲ ਦਾ ਕੰਮ ਹੋਇਆ ਹੋਇਆ ਹੈਗਾ।
ਹੂੰ। ਹਾਂਜੀ। ਹੂੰ
ਇਹ ਸਾਰਾ ਸਮਾਨ ਹੀ ਬਾਈ 1,65,000 ਰੁਪਏ ਦੇ ਵਿੱਚ ਹੈ।
ਹੂੰ। ਨਹੀਂ, ਹੁਣ ਬਾਈ ਸਸਤਾ ਜ਼ਿਆਦਾ ਤਾਂ ਗਾਰੰਟੀ ਕੱਟਤੀ ਹੋਊ।
ਨਹੀਂ, ਗਾਰੰਟੀ ਪੂਰੀ ਹੈ, 5 ਸਾਲ ਦੀ ਗਾਰੰਟੀ ਹੈ। ਲੱਕੜ ਸਾਰੀ ਸੀਜ਼ਨਿੰਗ ਕਰਕੇ ਲੱਗੀ ਹੋਈ ਹੈ, ਕੁਣੇ ਵਗੈਰਾ ਨਾ ਲੱਗਣ ਦੀ ਪੂਰੀ 5 ਸਾਲ ਦੀ ਗਾਰੰਟੀ ਹੈ ਇਹਦੀ।
ਹਾਂਜੀ। ਫਿਰ ਡਿਲੀਵਰੀ ਕੱਟਤੀ ਹੋਊ ਬਾਈ?
ਡਿਲੀਵਰੀ ਸਾਰੇ ਪੰਜਾਬ ਦੇ ਵਿੱਚ ਹੀ ਬਾਈ ਫ੍ਰੀ ਹੈ ਇਹਦੀ।
ਡਿਲੀਵਰੀ ਫਰੀ ਹੈ, ਕੁਆਲਿਟੀ ਵੀ ਉਹੀ ਹੈ, ਗਾਰੰਟੀ ਵੀ ਉਨੀ ਹੈ ਬਾਈ।
ਹਾਂ, ਹੋਰ ਤਾਂ ਹੋਰ ਇਹਨੂੰ ਬੁੱਕ ਕਰਨਾ ਹੀ ਬਹੁਤ ਆਸਾਨ ਹੈ, ਬੰਦੇ ਨੇ ਸਿਰਫ 1000 ਰੁਪਏ ਸਾਡੇ ਅਕਾਊਂਟ ਦੇ ਵਿੱਚ ਪਹਿਲਾਂ ਪਾਉਣਾਗਾ, ਬਾਕੀ ਦਾ 1,64,000 ਬੰਦਾ ਘਰੇ ਗਏ ਤੋਂ ਦੇ ਸਕਦਾ।
ਹਾਂਜੀ। ਠੀਕ ਹੈ।
ਹੋਰ ਤਾਂ ਹੋਰ ਜੇ ਪੈਕੇਜ ਦੇਖਣ ਵਾਲਾ ਬਰਨਾਲੇ ਵੀ ਆ ਸਕਦਾ ਹੈਗਾ, ਇਹਨੂੰ ਪੈਕੇਜ ਨੂੰ ਦੇਖਣਾ ਤਾਂ ਸਾਡੇ ਮੋਹਾਲੀ ਸਟੋਰ ਤੇ ਵੀ ਜਾ ਸਕਦਾ ਹੈਗਾ।
ਹੂੰ।